ਕਿਆ ਸਮੇ ਇੱਕ ਲੜਕਾ ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਪਰ ਉਹ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇਨਸਿਡੀਟ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਉਹਨਾਂ ਦੇ ਤਿੱਖੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਪ੍ਰੀ ਸਕੂਲ ਕੋਲੋਂ ਕੀਤੀ ਗਈ ਸਰ ਕੱਲ ਮਲਟੀ ਪਰਪਸ ਹੈਲਥ ਵਰਕਰਸ ਮੇਲ ਦੀ ਪ੍ਰਕਿਆ ਉਹਦੇ ਸੀ ਜਿਹੜਾ ਫਰੀਦਕੋਟ ਦੇ ਵਿੱਚ ਜਿੰਨਾ ਚ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ ਇਸ ਸਕੂਲ ਦੇ ਵਿੱਚ ਜਿਹਦਾ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੂਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਇਨਵਿਜ਼ਿਟਰ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਉਹਨਾਂ ਦਿੱਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਦਮਾ ਨੰਬਰ 500 ਜਿਹੜਾ ਉਹ ਕੱਲ ਦੀ ਡੇਟ ਚ ਦਰਜ ਕੀਤਾ ਸੀਗਾ ਇੱਕ ਇਨਵਿਸਿਗੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਹ ਸਬੂਤਾ ਸਮੇਤ ਡਿਵਾਈਸ ਬਲੂਟੁੱਥ ਤੇ ਉਹ ਸਾਰੇ ਦਸਤਾਵੇਜ਼ ਸਾਡੇ ਹਵਾਲੇ ਕਰਕੇ ਮਕਦਮਾ ਬੰਦਾ ਚ ਕੱਲੀ ਬੇਨਤੀ ਕੀਤੀ ਸੀ ਜਿਹਦੇ ਆਧਾਰ ਤੇ ਮਕਦਮਾ ਦਰਜ ਕਰਕੇ ਅਸੀਂ ਤਫ਼ਤੀਸ਼ ਅਮਲ ਚ ਲਿਆਂਦੀ ਹੈ ਜਿਹੜਾ ਲੜਕਾ ਬਿਕਰਮ ਸਿੰਘ ਪੇਪਰ ਤੇ ਲਿਆਇਆ ਸੀਗਾ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਛਗੈਸ ਦੇ ਵਿੱਚ ਫਿਕਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਹੈ ਉਹ ਇਹਦੇ ਪਿੰਡ ਦਾ ਹੀ ਹੈ ਉਹਦਾ ਪਿੰਡ ਹੈਗਾ ਕਾਜੂ ਵਾਲਾ ਜ਼ਿਲ੍ਹਾ ਫਤਿਹਪੁਰਬਾਦ ਹਰਿਆਣਾ ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਹਾ ਸੀਗਾ ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਮਜ਼ੀ ਸੀ ਲੈ ਲਿਆ ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਰਜੋ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਕਚੇ ਲਈ ਰਿਮਾਰਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਰਜੋ ਅਦਾਲਤ 'ਚ ਚਲਾਨਦੇ ਹਾਂ ਦੇਖਿਆ ਸਮੇਂ ਇੱਕ ਲੜਕਾ ਕੋਈ ਬਲੂਟੂਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜਿਹਨੂੰ ਤੁਸੀਂ ਲਿਖਨੇ ਉਹਨਾਂ ਨੇ ਸਰ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਅਨੁਕਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਫਰੀਦ ਸਕੂਲ ਕੋਲੋਂ ਕੀਤੀ ਗਈ ਸਰ ਕੱਲ ਮਲਟੀ ਪਰਪਸ ਦੇ ਹੈਲਥ ਵਰਕਰਸ ਮੇਲ ਦੀ ਪ੍ਰੀਖਿਆ ਹੋ ਰਹੀ ਸੀ ਜਿਹੜਾ ਫਰੀਦਪੁਰ ਦੇ ਵਿੱਚ ਜਿੰਨਾਂ ਚ ਇੱਕ ਸੈਂਟਰ ਜਿਹੜਾ ਉਹ ਬਾਬਾ ਫਰੀਦ ਪਬਲਿਕ ਸਕੂਲ ਇੱਕ ਸੀਗਾ ਇਸ ਸਕੂਲ ਦੇ ਵਿੱਚ ਜਿਹੜਾ ਪ੍ਰੀਖਿਆ ਸਮੇਂ ਇੱਕ ਲੜਕਾ ਕੋਈ ਬਲੂਟੁੱਥ ਲਾ ਕੇ ਕਿਸੇ ਡਿਵਾਈਸ ਨਾਲ ਬਾਹਰੋਂ ਹੈਲਪ ਲੈ ਕੇ ਪੇਪਰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹ ਜਿਹੜੇ ਇਨਵਿਜ਼ਿਟਰਸ ਨੇ ਉਹਨਾਂ ਨੇ ਉਸ ਡਿਵਾਈਸ ਦੇ ਨਾਲ ਕਾਬੂ ਕੀਤਾ ਤੇ ਸਾਨੂੰ ਲਿਖਤੀ ਸ਼ਿਕਾਇਤ ਪ੍ਰਿੰਸੀਪਲ ਬਾਬਾ ਪ੍ਰੀ ਸਕੂਲ ਵੱਲੋਂ ਕੀਤੀ ਗਈ ਜਿਹਦੇ ਆਧਾਰ ਤੇ ਅਸੀਂ ਮਕਦਮਾ ਨੰਬਰ 500 ਜਿਹੜਾ ਉਹ ਕੱਲ੍ਹ ਦੀ ਰਿਪੋਰਟ ਦਰਜ ਕੀਤਾ ਸੀਗਾ ਇੱਕ ਇਨਵਿਸਟੀਗੇਟਰ ਵੱਲੋਂ ਜਿਹੜਾ ਲੜਕਾ ਮੌਕੇ ਤੇ ਕਾਬੂ ਕੀਤਾ ਗਿਆ ਸੀਗਾ ਉਹ ਸਬੂਤਾ ਸਮੇਤ ਡਿਵਾਈਸ ਬਲੂਟੁੱਥ ਤੇ ਉਹ ਸਾਰੇ 10:00 ਵਜੇ ਸਾਡੇ ਹਵਾਲੇ ਕਰਕੇ ਮੁਕਦਮਾ ਦੰਦ ਵਿਚ ਕਮੀ ਬੇਨਤੀ ਕੀਤੀ ਸੀ ਜਿਹਦੇ ਅਧਾਰ ਤੇ ਮੁਕਦਮਾ ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਹੈ ਜਿਹੜਾ ਲੜਕਾ ਵਿਕਰਮ ਸਿੰਘ ਪੇਪਰ ਤੇ ਲਿਆਇਆ ਸੀਗਾ ਇਹਨੂੰ ਮੌਕੇ ਤੋਂ ਕਾਬੂ ਕੀਤਾ ਇਸ ਲੜਕੇ ਦੀ ਪੁਛਗਛ ਦੇ ਵਿੱਚ ਫਿਗਰ ਆਊਟ ਹੋਇਆ ਕਿ ਇਹਨੂੰ ਬਾਹਰੋਂ ਇੱਕ ਵਿਅਕਤੀ ਹੋਰ ਹੈਲਪ ਕਰ ਰਿਹਾ ਸੀਗਾ ਜਿਹਦਾ ਨਾਮ ਕੁਲਦੀਪ ਸਿੰਘ ਆ ਉਹ ਇਹਦੇ ਪਿੰਡ ਦਾ ਹੀ ਆ ਇਹਨਾਂ ਦਾ ਪਿੰਡ ਹੈਗਾ ਕਾਜੂਵਾਲਾ ਜ਼ਿਲ੍ਹਾ ਫਤਿਹਬਾਦ ਹਰਿਆਣਾ ਉਹ ਇਹਨੂੰ ਬਾਹਰੋਂ ਅਸਿਸਟ ਕਰ ਰਿਆ ਸੀਗਾ ਤੇ ਅਸੀਂ ਦੋਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਤੇ ਬਾਹਰੋਂ ਖੜੇ ਵਿਅਕਤੀ ਦਾ ਮੋਬਾਈਲ ਫੋਨ ਵੀ ਕਮ ਸੀ ਸੀ ਲੈ ਲਿਆ ਅੱਜ ਦੋਨਾਂ ਦੋਸ਼ੀਆਂ ਨੂੰ ਅਸੀਂ ਮਾਰਦੋਗ ਦਾਸ ਪੇਸ਼ ਕਰਕੇ ਇਹਨਾਂ ਦਾ ਫਾਰਦਰ ਕਸ਼ ਲਈ ਰਿਮਾਰਡ ਹਾਸਲ ਕੀਤਾ ਤੇ ਅਸੀਂ ਇਹਦੀ ਤਫਤੀਸ਼ ਜਿਹੜੀ ਆ ਉਹ ਤੱਥਾਂ ਸਹਿਤ ਪੂਰੀ ਕਰਕੇ ਮਾਨਯੋਗ ਅਦਾਲਤੀ ਦਾ ਚਲਾਨ ਦੇਣ